ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ। Khanna Police ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। Khanna Police ਨੇ Machhiwara ਦੇ ਵਿੱਚ ਜੋ ਨੌਜਵਾਨ ਤੇ ਹਮਲਾ ਕੀਤਾ ਗਿਆ ਸੀ, ਫਾਇਰਿੰਗ ਕੀਤੀ ਗਈ ਸੀ, ਉਸ ਦੇ ਵਿੱਚ ਗਿਆਰਾਂ ਵਿਅਕਤੀ ਜਿਹੜੇ ਨੇ ਨਾਮਜ਼ਦ ਕੀਤੇ ਸੀ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਅੱਠ ਵਿਅਕਤੀ ਜਿਹੜੇ ਨੇ ਪੁਲਿਸ ਨੇ ਕਾਬੂ ਕਰ ਲਏ ਨੇ, ਜਿਸ ਦੇ ਵਿੱਚ ਜਿਹੜੇ ਨੌਜਵਾਨ ਦੀ ਪਤਨੀ ਹੈ ਉਸ ਨੂੰ ਵੀ ਕਾਬੂ ਕੀਤਾ ਹੈ, ਉਸ ਤੇ ਵੀ ਮਾਮਲਾ ਦਰਜ ਹੈ। ਤੁਹਾਨੂੰ ਦੱਸ ਦਈਏ ਕਿ ਬਾਹਰ ਬਾਹਰੋਂ ਪੈਸੇ ਜਿਹੜੇ ਨੇ, ਬਾਹਰੋਂ ਵਿਦੇਸ਼ ਤੋਂ ਪੈਸੇ ਦੇ ਕੇ ਨੌਜਵਾਨ ਤੇ ਹਮਲਾ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਹੋਈ ਹੈ। ਪੁਲਿਸ ਨੇ ਜਿਹੜੇ ਨੇ ਜੋ ਹਥਿਆਰ ਯੂਜ਼ ਕੀਤੇ ਸੀ ਉਹ ਵੀ ਬਰਾਮਦ ਕਰ ਲਏ, ਪਿਸਟਲ ਦੇ ਨਾਲ ਨਾਲ ਜੋ ਕਾਰ ਉਸ ਘਟਨਾ ਦੇ ਦੌਰਾਨ ਜੋ ਯੂਜ਼ ਕੀਤਾ ਗਿਆ ਸੀ ਉਸ ਵੀ ਉਹ ਵੀ ਬਰਾਮਦ ਕਰ ਲਿਆ ਗਿਆ ਹੈ। ਐਸਐਸਪੀ ਜਿਹੜੇ ਜੋਤੀ ਯਾਦਵ ਨੇ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਪੂਰੀ ਜਾਣਕਾਰੀ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮਾਛਾ Machhiwara ਦੇ ਵਿੱਚ ਇਹ ਘਟਨਾ ਵਾਪਰੀ ਸੀ, ਗਿਆਰਾਂ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ ਸੀ। ਇਸ ਦਾ Khanna Police ਐਸਐਸਪੀ ਜਿਹੜੇ ਨੇ ਜੋਤੀ ਯਾਦਵ, ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ, ਜਿਸ ਦੇ ਵਿੱਚ ਕੀ ਕੁਝ ਕਿਹਾ ਜਾ ਰਿਹਾ ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਅੱਛਾ ਮੈਮ, ਇਹ ਤੁਹਾਡੇ ਪ੍ਰੈਸ ਕਾਨਫਰੰਸ ਦਾ ਕੀ ਮਾਮਲਾ?
ਉਨੱਤੀ ਜੁਲਾਈ ਅ, ਨੂੰ ਸਵੇਰੇ ਅ, ਚਕਲੋਟ ਪਿੰਡ ਅ, Machhiwara ਸਾਹਿਬ ਦੇ ਵਿੱਚ ਪੈਂਦਾ ਹੈਗਾ, ਉੱਥੇ ਇੱਕ ਅ, ਘਰੇ ਵੜ ਕੇ ਕੁਝ ਲੋਕਾਂ ਨੇ ਜਸਪ੍ਰੀਤ ਨਾਂ ਦੇ ਪਰਸਨ ਦੇ ਉੱਪਰ ਫਾਇਰਿੰਗ ਕੀਤੀ ਸੀਗੀ। ਅ, ਉਹਦੇ ਅੰਡਰ ਫਿਰ ਐਫ ਆਈ ਆਰ ਦਰਜ ਕੀਤੀ ਗਈ। ਇਨੀਸ਼ੀਅਲੀ ਜੋ ਫੈਮਿਲੀ ਹੈ, ਉਹਨਾਂ ਨੇ ਆਪਣਾ ਇੱਕ ਪਰਿਵਾਰਿਕ ਵਿਵਾਦ ਇੱਕ ਕੰਧ ਨੂੰ ਲੈ ਕੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਅਗੇਂਸਟ ਹੀ ਅ, ਅ, ਇਲਜ਼ਾਮ ਲਾਏ ਸੀਗੇ ਤੇ ਫਿਰ ਉਹਨਾਂ ਨੂੰ ਵੀ ਅਰੈਸਟ ਕਰਕੇ ਫਿਰ ਪੁੱਛਗਿੱਛ ਕੀਤੀ ਗਈ। ਤੇ ਉਦੋਂ ਬਾਅਦ ਜਦੋਂ ਪੁਲਿਸ ਨੇ ਅ, ਅ, ਜੋ ਸੀਸੀਟੀਵੀ ਕੈਮਰਾਜ਼ ਨੂੰ ਚੈੱਕ ਕਰਦੇ ਹੋਏ, ਕਿਉਂਕਿ ਗੱਡੀ ਦੇ ਵਿੱਚ ਅ, ਚਾਰ ਪਰਸਨ ਲੱਗਦੇ ਸੀਗੇ ਇਨੀਸ਼ੀਅਲੀ, ਉਹਨਾਂ ਦੀ ਟ੍ਰੇਲ ਕਰਦੇ ਕਰਦੇ ਅ, ਅ, ਜੋ ਸੀਆਈਏ ਦੀ ਟੀਮ ਹੈ, ਐਸਪੀਡੀ ਸਾਹਿਬ ਦੇ ਅੰਡਰ ਚਾਰ ਟੀਮਸ, ਵੱਖਰੀ ਵੱਖਰੀ ਟੀਮਸ ਬਣਾਈ ਗਈਆਂ ਸੀਗੀਆਂ, ਜਿਨ੍ਹਾਂ ਦੀ ਅਗਵਾਈ ਡੀਐਸਪੀ ਤਰਲੋਚਨ ਤੇ ਡੀਐਸਪੀ ਡੀ ਕਰ ਰਹੇ ਸੀਗੇ। ਤੇ ਸਾਰੀ ਕੀ ਸਾਰੀ ਟੀਮਸ ਆਪਣਾ ਅ, ਇਹ ਸੀਸੀਟੀਵੀ ਨੂੰ ਚੈੱਕ ਕਰਦੇ ਹੋਏ ਫਗਵਾੜਾ ਤੱਕ ਪਹੁੰਚੀ ਤੇ ਉਦੋਂ ਬਾਅਦ ਫਿਰ ਪਤਾ ਲੱਗਿਆ ਕਿ ਅ, ਅ, ਜੋ ਐਕਚੁਅਲ ਸ਼ੂਟਰਸ ਸੀਗੇ ਤੇ ਜਿਨ੍ਹਾਂ ਨੇ ਇਸ ਅ, ਘਟਨਾ ਨੂੰ ਅੰਜਾਮ ਦਿੱਤਾ ਸੀਗਾ, ਉਹ ਕੌਣ ਸੀਗੇ। ਤੇ ਅ, ਉੱਥੋਂ ਅ, ਸਾਨੂੰ ਗੱਡੀ ਟਰੇਸ ਹੋਈ। ਗੱਡੀ ਟਰੇਸ ਹੋਣ ਦੇ ਸਾਥ ਹੀ ਫਿਰ ਇੱਕ ਪਰਸਨ ਸਲੀਮ ਨਾਮ ਕਾ ਅ, ਜੋ ਅਕਿਊਜ਼ਡ ਹੈ ਇਹਦੇ ਵਿੱਚ, ਉਹਨੂੰ ਅਰੈਸਟ ਕੀਤਾ ਗਿਆ। ਉਹਦੇ ਘਰੋਂ ਅ, ਉਹਦੀ ਵਾਈਫ ਦੇ ਕੋਲੋਂ ਵੀ ਇੱਕ ਵੈਪਨ ਰਿਕਵਰ ਹੋਇਆ, ਉਹਦੇ ਬ੍ਰਦਰ ਦੇ ਕੋਲੋਂ ਵੀ ਕੁਝ ਕਾਰਤੂਸ ਵਗੈਰਾ ਰਿਕਵਰ ਹੋਏ। ਅ, ਅ, ਉਦੋਂ ਉਹਦੇ ਨਾਲ ਨਾਲ ਹੀ ਅ, ਜੋ ਇਹ ਸਲੀਮ ਅਕਿਊਜ਼ਡ ਹੈਗਾ, ਇੱਕ ਜਸ ਜਸਵਿੰਦਰ ਨਾਮ ਕੇ ਪਰਸਨ ਦੇ ਘਰੇ, ਅ, ਜਿਹਨੇ ਇਹਨੂੰ ਪਨਾਹ ਦਿੱਤੀ ਸੀਗੀ, ਉਹਦੇ ਘਰੇ ਮਿਲਿਆ। ਤੇ ਜਦੋਂ ਆ ਅਰੈਸਟ ਸਾਡੀਆਂ ਹੋਈਆਂ, ਉਦੋਂ ਬਾਅਦ ਫਿਰ ਪੂਰਾ ਦਾ ਪੂਰਾ ਜੋ ਵਜ੍ਹਾ ਇਨਸੀਡੈਂਟ ਸੀਗਾ, ਜੋ ਵਜ੍ਹਾ ਵਾਰਦਾਤ ਸੀਗਾ, ਉਹ ਪਤਾ ਲੱਗਿਆ ਕਿ ਸਲੀਮ ਨੇ ਸਾਨੂੰ ਦੱਸਿਆ ਕਿ ਇੱਕ ਸਾਬੀ ਅ, ਨਾਮ ਕਾ ਪਰਸਨ ਹੈ, ਜੋ ਜਿਹਦੇ ਪਿਛੋਕੜ ਅ, ਨਵਾਂ ਸ਼ਹਿਰ ਦੀ ਹੈ, ਉਹ ਯੂ ਐਸ ਦੇ ਵਿੱਚ ਰਹਿੰਦਾ ਹੈ। ਉਹਦੇ ਨਾਲ ਇੱਕ ਗਿੰਦਾ ਨਾਂ ਦਾ ਪਰਸਨ ਉਹਦੇ ਨਾਲ ਪਹਿਲਾਂ ਰਹਿੰਦਾ ਸੀਗਾ, ਇੱਕ ਸਨੀ। ਤੋਂ ਅ, ਜੋ ਜਸਪ੍ਰੀਤ, ਜਿਹਦੇ ਉੱਪਰ ਅ, ਉਨੱਤੀ ਜੁਲਾਈ ਨੂੰ ਫਾਇਰਿੰਗ ਹੋਈ ਸੀਗੀ, ਅ, ਉਹਦਾ ਬ੍ਰਦਰ ਸਨੀ ਹੈਗਾ। ਉਹਦੇ ਨਾਲ ਸਾਬੀ ਦੇ ਕੁਛ ਅਣਬਣ ਉਹਦੀ ਵਾਈਫ ਨੂੰ ਲੈ ਕੇ ਕੁਛ ਹੋ ਗਈ ਸੀਗੀ। ਉਹ ਰੰਜਿਸ਼ ਨੂੰ ਕਰਕੇ ਸਾਬੀ ਨੇ ਅ, ਸਨੀ ਦੇ ਪਰਿਵਾਰ ਦੇ ਉੱਪਰ ਫਾਇਰਿੰਗ ਨੂੰ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਫਿਰ ਟੈਕਨੀਕਲੀ ਸਾਰੇ ਕੇ ਸਾਰੇ ਅ, ਕੜੀ ਤੋਂ ਕੜੀ ਜੋੜਦੇ ਹੋਏ ਅ, ਜੋ ਸਾਡੀ ਟੀਮਸ ਹੈ, ਉਹਨਾਂ ਨੇ ਆ ਕੇ ਇੱਕ ਤਰੁਣ ਕਾਤੀਆ, ਅ, ਜੋ ਕਿ ਇਹਦੇ ਵਿੱਚ ਵਨ ਆਫ the shooter ਸੀਗਾ ਉਸ ਅ, ਜੋ ਵਾਰਦਾਤ ਹੈ, ਉਹਨੂੰ ਦਿੱਲੀ ਤੋਂ ਅਰੈਸਟ ਕੀਤਾ ਗਿਆ। ਉਦੋਂ ਬਾਅਦ ਇੱਕ ਗੌਤਮ ਨਾਮ ਕਾ ਅ, ਸ਼ਖਸ ਹੈ, ਉਹਨੂੰ ਅੰਬਾਲਾ ਅ, ਰੇਲਵੇ ਸਟੇਸ਼ਨ ਤੋਂ ਅਰੈਸਟ ਕੀਤਾ ਗਿਆ। ਉਹ ਉਸ ਦਿਨ ਅ, ਜੋ ਆਲਟੋ ਗੱਡੀ ਅ, ਵਾਰਦਾਤ ਦੇ ਵਿੱਚ ਇਸਤੇਮਾਲ ਹੋਈ ਸੀਗੀ, ਉਹਨੂੰ ਚਲਾ ਰਿਹਾ ਸੀਗਾ। ਇਸ ਦੇ ਨਾਲ ਨਾਲ ਹੀ ਅ, ਅ, ਅੱਗੇ ਔਰ ਜੋ ਦੋ ਔਰ ਸ਼ੂਟਰ ਸੀਗੇ, ਇੱਕ ਸੁਖਵਿੰਦਰ ਕਾਲਾ ਹੈਗਾ ਅ, ਜੋ ਫਗਵਾੜੇ ਦਾ ਹੈਗਾ, ਉਹਦੀ ਭਾਲ ਹਜੇ ਚੱਲ ਰਹੀ ਹੈਗੀ। ਉਹਦੇ ਨਾਲ ਇੱਕ ਸੰਜੂ ਨਾਂ ਦਾ ਵਿਅਕਤੀ ਹੈ, ਜਿਹਦਾ ਪੂਰਾ ਨਾਮ ਜਸ ਅ, ਜਸਵਿੰਦਰ ਹੈਗਾ ਤੇ ਉਹ ਹਜੇ ਅ, ਅ, ਪੁਲਿਸ ਉਹਦੀ ਵੀ ਭਾਲ ਕਰ ਰਹੀ ਹੈਗੀ, he is yet to be arrested. ਤੇ ਇਹ ਸਾਰਾ ਦਾ ਸਾਰਾ ਅ, ਪ੍ਰਕਰਨ ਜੋ ਸੀਗਾ ਕਿ ਸੰਜੂ ਅ, ਤਾਤੀਆ, ਅ, ਸ- ਕ- ਤਰੁਣ ਉਰਫ ਕਾਤੀਆ, ਅ, ਸੰਜੂ, ਅ, ਅ, ਤ- ਅ, ਸੁਖਵਿੰਦਰ ਕਾਲਾ, ਗੌਤਮ ਤੇ ਇਹਨਾਂ ਦੇ ਨਾਲ ਇੱਕ ਦੀਪਾ ਗੋਰਾ ਨਾਂ ਦਾ ਪਰਸਨ, ਇਹਨਾਂ ਨੇ ਆ ਕੇ ਵਾਰਦਾਤ ਨੂੰ ਅੰਜਾਮ ਦਿੱਤਾ। ਇਹਨਾਂ ਦੇ ਜੋ ਸਾਥ ਜਿਨ੍ਹਾਂ ਨੇ ਦਿੱਤਾ ਹੈ ਤੇ ਫਾਈਨੈਂਸਿੰਗ ਕਰਨ ਦੇ ਲਈ ਪੂਰਾ ਪੂਰਾ ਜੋ ਵਾਰਦਾਤ ਹੈ, ਉਹਦੇ ਵਿੱਚ ਅੱਗੇ ਇੰਦਰਪ੍ਰੀਤ ਔਰ ਇੱਕ ਹਰਦੀਪ ਨਾਂ ਦੇ ਪਰਸਨ ਹੈ, ਜੋ ਅ, ਮਹਿਤਪੁਰ ਔਰ ਮਹਿਤਪੁਰ ਨਵਾਂ ਸ਼ਹਿਰ ਦੇ ਹੀ ਹੈ। ਇਹਨਾਂ ਨੇ ਆ ਕੇ ਪੈਸੇ ਇਹਨਾਂ ਨੂੰ ਫੜਾਏ ਸੀਗੇ ਸਾਬੀ ਦੇ ਕਹਿਣ ਤੋਂ। ਉਹਦੇ ਨਾਲ ਨਾਲ ਹੀ ਇੱਕ ਅ, ਇਹਦੇ ਵਿੱਚ ਅ, ਜੋ ਸਲੀਮ ਦੀ ਵਾਈਫ ਨਾਜ਼ੀਆ, ਮੈਂ ਤੁਹਾਨੂੰ ਦੱਸਿਆ ਕਿ ਉਹਦੇ ਕੋਲੋਂ ਵੈਪਨ ਵਗੈਰਾ ਰਿਕਵਰ। ਟੋਟਲ ਇਹਦੇ ਵਿੱਚ ਇਸ ਕੇਸ ਦੇ ਵਿੱਚ ਹੁਣ ਤੱਕ ਅੱਠ ਅਰੈਸਟ ਹੋ ਚੁੱਕੀਆਂ ਨੇ, ਤਿੰਨ ਅਰੈਸਟ ਹੋਣੇ ਬਾਕੀ ਨੇ, ਆਈਡੈਂਟੀਫਾਈ ਹੋ ਚੁੱਕੇ, ਪੁਲਿਸ ਜਲਦ ਉਹਨਾਂ ਨੂੰ ਵੀ ਫੜ ਲੇਗੀ। ਟੋਟਲ ਰਿਕਵਰੀ ਇਸ ਕੇਸ ਦੇ ਵਿੱਚ ਤਿੰਨ ਵੈਪਨ, ਦੋ ਤੀਹ ਬੋਰ ਦੇ ਪਿਸਟਲਸ, ਉਹਨਾਂ ਦੇ ਨਾਲ ਚਾਰ ਮੈਗਜ਼ੀਨਸ, ਇੱਕ ਅ, ਬੱਤੀ ਬੋਰ ਦਾ ਪਿਸਟਲ, ਉਹਦੇ ਨਾਲ ਅ, ਦੋ ਮੈਗਜ਼ੀਨਸ, ਟੋਟਲ ਪੰਤਾਲੀ ਕੇ ਤਕਰੀਬਨ ਲਾਈਵ ਰਾਉਂਡਸ ਤੇ ਵਾਰਦਾਤ ਦੇ ਅ, ਦੌਰਾਨ ਜੋ ਇਸਤੇਮਾਲ ਕੀਤੀ ਹੋਈ ਆਲਟੋ ਕਾਰ ਸੀਗੀ, ਇਹ ਸਾਰੀ ਚੀਜ਼ ਬਰਾਮਦ ਹੋ ਗਈਆਂ ਨੇ। ਇਹਨਾਂ ਦਾ ਅ, ਜਿਤਨੇ ਵੀ ਅਕਿਊਜ਼ਡ ਹੈ, ਇਹਨਾਂ ਦਾ ਵਾਰਦਾਤ ਦੇ ਨਾਲ ਜੋ ਜੋ ਇਹਨਾਂ ਦਾ ਕਨੈਕਸ਼ਨ ਹੈ, ਉਹ ਐਵੀਡੈਂਸ਼ਰੀ ਤਰੀਕੇ ਨਾਲ ਉਹ ਵੀ ਕਨਫਰਮ ਕਰ ਲਿਆ ਗਿਆ। ਅ, ਤੇ ਅੱਗੇ ਜਿਵੇਂ ਔਰ ਵੀ ਇਸ ਕੇਸ ਦੇ ਵਿੱਚ ਅਰੈਸਟ ਵਗੈਰਾ ਹੋਣਗੀਆਂ, ਉਹ ਮੀਡੀਆ ਸਾਥੀਆਂ ਦੇ ਨਾਲ ਸਾਂਝੀ ਕਰ ਦੀਆਂ ਜਾਣਗੀਆਂ।
ਮੈਡਮ, ਕਿੱਥੋਂ ਵੈਪਨ ਕਿੱਥੋਂ ਅਰੇਂਜ ਕੀਤੇ
ਇਹਨਾਂ ਨੇ ਵੈਪਨ ਜੋ ਇਹਨਾਂ ਦਾ ਤ- ਇਹ ਤਰੁਣ ਹੈਗਾ ਆ ਵੀ ਵੈਪਨ ਪ੍ਰੋਵਾਈਡ ਕਰਦਾ ਸੀਗਾ, ਸਲੀਮ ਦੇ ਕੋਲ ਸੀਗੇ। ਤੇ ਅੱਗੇ ਇਹਨਾਂ ਦਾ ਜੋ ਵੈਪਨ ਦੀ ਪੂਰੀ ਟ੍ਰੇਲ ਹੈ, ਜਿਵੇਂ ਮੈਂ ਤੁਹਾਨੂੰ ਕਿਹਾ ਅਰੈਸਟ ਹੋਈਆਂ ਸੀਗੀਆਂ ਤੇ ਇਹਨਾਂ ਦਾ ਹੁਣ ਤੱਕ ਜੋ ਜੋ ਟ੍ਰੇਲ ਹੈ ਉਹ ਐਸਟੈਬਲਿਸ਼ ਹੋ ਗਈ ਫਾਈਲ ਦੇ ਉੱਪਰ। ਤੇ ਇਹਦੇ ਨਾਲ ਜੋ ਪੈਸੇ ਵੀ ਇਹਨਾਂ ਨੇ ਪ੍ਰੋਵਾਈਡ ਕੀਤੇ, ਇੰਦਰਪ੍ਰੀਤ ਔਰ ਹਰਦੀਪ ਨਾਂ ਦਾ ਪਰਸਨ ਹੈ, ਇਹਨਾਂ ਨੇ ਇਹਨਾਂ ਨੂੰ ਅ, ਉਹ ਕੀਤੇ। ਇੱਕ ਔਰ ਜੋ ਸ਼ਖਸ ਹੈਗਾ, ਇਹਦੇ ਨਾਲ ਨਾਲ ਮੈਂ ਮੀਡੀਆ ਦੇ ਨਾਲ ਸਾਂਝਾ ਕਰਨਾ ਚਾਹੁੰਦੀ ਕਿਉਂਕਿ ਉੱਥੋਂ ਵੈਪਨ ਦਾ ਕਲੀਅਰ ਹੋ ਜਾਂਦਾ ਹੈ। ਜੋ ਸਾਬੀ ਇਹਦੇ ਨਾਲ ਮੈਂ ਤੁਹਾਨੂੰ ਦੱਸਿਆ ਇੱਕ ਸਨੀ ਤੇ ਗਿੰਦਾ। ਗਿੰਦਾ ਜੋ ਹੈਗਾ ਉਹਦਾ ਬ੍ਰਦਰ ਹੈਗਾ ਅ, ਅ, ਉੱਥੇ ਅ, ਚਮ ਅ, ਚਮਕੌਰ ਸਾਹਿਬ ਦੇ ਵਿੱਚ ਇੱਕ ਨੌ ਮਈ ਨੂੰ ਅ, ਇੱਕ ਉਹ ਸੀਗੀ ਫਾਇਰਿੰਗ ਦਾ ਕੇਸ ਹੋਇਆ ਸੀਗਾ। ਉਹ ਉਹਦੇ ਬ੍ਰਦਰ ਦੇ ਉੱਪਰ ਵੀ ਸਾਬੀ ਨੇ ਥਰੂ ਇੱਕ ਘੋਗਾ ਨਾਂ ਦਾ ਪਰਸਨ ਹੈ, ਉਹਦੇ ਥਰੂ ਫਾਇਰਿੰਗ ਕਰਾਈ ਸੀਗੀ। ਉਹਨੇ ਇਹਨਾਂ ਨੂੰ ਵੈਪਨ ਪ੍ਰੋਵਾਈਡ ਕੀਤੇ ਸੀਗੇ। ਤੇ ਇਹ ਮੋਸਟਲੀ ਕੁਝ ਫਗਵਾੜਾ ਦੇ ਹੈ, ਕੁਝ ਲੁਧਿਆਣਾ।
ਮੈਡਮ, ਕਿੱਥੇ ਦੇ ਰਹਿਣ ਵਾਲੇ ਨੇ ਸਾਰੇ ਪਰਸਨ ਜੀ?
ਇੱਕ ਜੋ ਇਹ ਤਰੁਣ ਹੈਗਾ ਪਿ- ਪਿਛੋਕੜ ਇਹਦੀ ਅ, ਲੁਧਿਆਣਾ ਦੀ, ਬਟ ਪ੍ਰੈਜ਼ੈਂਟਲੀ ਅੰਬਾਲਾ ਚ ਰਹਿ ਰਿਹਾ ਸੀਗਾ। ਤੇ ਗੌਤਮ ਜੋ ਹੈ ਉਹ ਵੀ ਅ, ਲੁਧਿਆਣੇ ਦਾ ਹੈਗਾ ਤੇ ਬਟ ਉਹ ਉਹਦੀ ਅਰੈਸਟ ਅੰਬਾਲੇ ਤੋਂ ਹੋਈ ਹੈ। ਇੱਕ ਵਿੱਕੀ ਨਾਂ ਦਾ ਪਰਸਨ ਹੈ, ਉਹ ਵੀ ਲੁਧਿਆਣੇ ਦਾ ਹੈਗਾ। ਅ, ਨਵਾਂ ਸ਼ਹਿਰ ਦੇ ਕੁਝ ਇਹ ਅਕਿਊਜ਼ਡ ਹੈ ਤੇ ਅ, ਇਹਦੇ ਨਾਲ ਨਾਲ ਇੱਕ ਅ, ਫਿਰੋਜ਼ਪੁਰ ਦਾ ਵੀ ਇੱਕ ਐਂਗਲ ਇਹਦੇ ਵਿੱਚ ਨਿਕਲਿਆ।
ਮੈਮ, ਇੱਕੋ ਪਰਿਵਾਰ ਦੇ ਜਿਵੇਂ ਚਾਰ ਹੈ ਪੂਰੇ ਪਰਿਵਾਰ, ਕੋਈ ਗਰੋਹ ਇਹਨਾਂ ਦਾ ਜਾਂ ਕੀ ਮੈਡਮ, ਇਹ ਕੀ ਕਰਦੇ ਕੀ ਹੈ?
ਇਹ ਸਾਰੇ ਕੇ ਸਾਰੇ ਕਿਉਂਕਿ ਅ, ਅ, ਜੋ ਇਹਦੀ ਵਾਈਫ ਹੈ ਉਹਦੇ ਖਾਤੇ ਦੇ ਵਿੱਚ ਪੈਸੇ ਆਏ ਹੋਏ, ਤੋਂ she was beneficiary of the crime. ਦੂਜਾ ਉਹਦੇ ਕੋਲੋਂ ਵੈਪਨ ਰਿਕਵਰ ਹੋਇਆ ਹੈਗਾ, ਉਹਦੇ ਬ੍ਰਦਰ ਦੇ ਕੋਲੋਂ ਵੀ ਰਾਉਂਡਸ ਵਗੈਰਾ ਰਿਕਵਰ ਹੋਏ। ਘਰੇ ਕ੍ਰਾਈਮ ਤੋਂ ਬਾਅਦ ਜੋ ਅਕਿਊਜ਼ ਨੇ ਕੱਪੜੇ ਵਗੈਰਾ ਪਾਏ ਹੋਏ ਸੀਗੇ ਉਹ ਉਹਨਾਂ ਦੇ ਘਰੋਂ ਰਿਕਵਰ ਹੋਏ ਤੇ ਗੱਡੀ ਵੀ ਰਿਕਵਰ ਹੋਈ ਹੈ ਤੇ ਕ੍ਰਾਈਮ ਦੇ ਨਾਲ ਕਾਫੀ ਜ਼ਿਆਦਾ ਉਹਨਾਂ ਦੀ ਐਸੋਸੀਏਸ਼ਨ ਹੈਗੀ।
ਮੈਂ ਪਹਿਲਾਂ ਵੀ ਬਾਕੀ ਤੇ ਰਿਕਾਰਡ ਹੈ ਇਹਨਾਂ ਦਾ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਪਿਛਲਾ?
ਪਹਿਲਾਂ ਮੈਂ ਤੁਹਾਨੂੰ ਚਮਕੌਰ ਸਾਹਿਬ ਵਾਲਾ ਦੱਸ ਦੂੰ ਕਿਉਂਕਿ ਉਹ ਅਨਟ੍ਰੇਸ ਪਿਆ ਸੀਗਾ, ਨੌ ਮਈ ਦਾ ਇਨਸੀਡੈਂਟ ਹੈਗਾ। ਤੇ ਉੱਥੇ ਵੀ ਆਹੀ ਜੋ ਅਸੀਂ ਜਿ- ਅ, ਜੋ ਅਕਿਊਜ਼ ਫੜੇ ਇਹਨਾਂ ਦੇ ਵਿੱਚੋਂ ਜੋ ਵਿੱਕੀ ਔਰ ਸ- ਅ, ਇਹ ਤਰੁਣ ਹੈ, ਇਹਨਾਂ ਦੀ ਅ, ਅ, ਉਸ ਵਾਰਦਾਤ ਦੇ ਵਿੱਚ ਵੀ ਇਨ ਇਨ ਦੋਨਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਉਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਤੇ ਇੱਕ ਚਮਕੌਰ ਸਾਹਿਬ ਦਾ ਵੀ ਫਾਇਰਿੰਗ ਦਾ ਕੇਸ ਸਾਡੀ ਟੀਮ ਨੇ ਹੀ ਅ, ਉਹਨੂੰ ਟਰੇਸ ਕਰਕੇ ਉਹਨੂੰ ਵੀ ਅ, ਅ, ਉਦੋਂ ਅ, ਇੱਕ ਆਪਣੇ ਪ੍ਰੋਪਰ ਇੱਕ ਐਂਡ ਤੱਕ ਲੈ ਕੇ ਆਈ ਪੁਲਿਸ, ਉਹਨੂੰ ਵੀ ਟਰੇਸ ਕਰਕੇ ਬੰਦੇ ਨੂੰ ਫੜ ਲਿਆ ਗਿਆ। ਕੰਸਰਨ ਜ਼ਿਲ੍ਹਿਆਂ ਨੂੰ ਅਸੀਂ ਦੱਸਤਾ ਹੈਗਾ। ਤੇ ਇਹਦੇ ਨਾਲ ਨਾਲ ਹੀ ਅ, ਇਸ ਕੇਸ ਦੇ ਨਾਲ ਅ, ਸਾਨੂੰ ਕਾਫੀ ਔਰ ਕੇਸਿਸ ਦੇ ਬਾਰੇ ਇਨ ਅਕਿਊਜ਼ ਨੇ ਦੱਸਿਆ ਹੈਗਾ। ਅ, ਸਲੀਮ ਨੇ ਦੱਸਿਆ ਹੈਗਾ ਕਿ ਇਹਨਾਂ ਨੇ ਅ, ਆਹੀ ਗੈਂਗ ਦੇ ਕੁਝ ਮੈਂਬਰਸ ਨੇ ਮਿਲ ਕੇ ਗੁਰਾਇਆਂ ਦੇ ਵਿੱਚ ਵੀ ਇਹਨਾਂ ਨੇ ਇੱਕ ਪਰਸਨ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀਗੀ। ਉਹਦਾ ਅ, ਅਸੀਂ ਕੰਸਰਨ ਜ਼ਿਲ੍ਹੇ ਨੂੰ ਅ, ਇਨਫੋਰਮ ਕਰਤਾ ਹੈਗਾ, ਤਾਂ ਤਾਂ ਕਿ ਉਹ ਵੀ ਇਸ ਚੀਜ਼ ਦੀ ਤਫਤੀਸ਼ ਕਰ ਸਕੇ। ਇਹਨਾਂ ਨੇ ਉਸ ਚੀਜ਼ ਨੂੰ ਵੀ ਕਨਫੈਸ ਕੀਤਾ ਹੈ। ਇਹਨਾਂ ਨੇ ਇੱਕ ਨਵਾਂ ਸ਼ਹਿਰ ਦੇ ਵਿੱਚ ਫਾਇਰਿੰਗ ਨੂੰ ਅੰਜਾਮ ਦਿੱਤਾ ਸੀਗਾ। ਇੱਕ ਬਿੱਲਾ ਨਾਂ ਦੇ ਪਰਸਨ ਦੇ ਘਰ ਦੇ ਬਾਹਰ ਇਹਨਾਂ ਨੇ ਛੇ ਰਾਉਂਡਸ ਫਾਇਰ ਕੀਤੇ ਸੀਗੇ। ਉਹ ਵੀ ਅਸੀਂ ਕੰਸਰਨ ਜ਼ਿਲ੍ਹੇ ਨੂੰ ਦੱਸਤਾ ਹੈਗਾ ਸੋ that ਉਹ ਆਪਣੀ ਤਫਤੀਸ਼ ਕਰ ਸਕੇ। ਤੇ ਹੁਣ ਤੱਕ ਇਹਨਾਂ ਨੇ ਚਾਰ ਵਾਰਦਾਤਾਂ, ਅ, ਦੋ ਟਰੇਸ ਹੋ ਚੁੱਕੀ, ਦੋ ਇਹਨਾਂ ਨੇ ਹੋਰ ਦੱਸੀ ਹੈ, ਉਹਨਾਂ ਦਾ ਵੀ ਅ, ਜਲਦ ਹੋ ਜਾਏਗਾ। ਇਹਨਾਂ ਦੇ ਕੁਝ ਮੈਂਬਰਸ ਦੇ ਉੱਪਰ ਪੁਰਾਣੇ ਐਫ ਆਈ ਆਰਸ ਵੀ ਹੈ। ਇੱਕ ਅ, ਜੋ ਤਰੁਣ ਹੈਗਾ, ਤਰੁਣ ਉਰਫ ਕਾਤੀਆ, ਇਹਦੇ ਉੱਪਰ ਇੱਕ ਤਿੰਨ ਸੌ ਦੋ ਦਾ ਹੁਸ਼ਿਆਰਪੁਰ ਦਾ ਇੱਕ ਐਫ ਆਈ ਆਰ ਹੈਗੀ ਤੇ ਜੋ ਵਿੱਕੀ ਪਰਸਨ ਹੈਗਾ, ਇਹਦੇ ਉੱਪਰ ਇੱਕ ਐਨ ਡੀ ਪੀ ਐਸ ਦੀ ਦੋ ਹਜ਼ਾਰ ਅਠਾਰਾਂ ਦੀ ਇੱਕ ਐਫ ਆਈ ਆਰ ਹੈ। ਬਾਕੀ ਇਹਨਾਂ ਦਾ, ਕਿਉਂਕਿ ਇਹਨਾਂ ਨੇ ਆਪ ਹੀ ਕਨਫੈਸ ਕੀਤਾ ਹੈਗਾ, ਤੇ ਔਰ ਵੀ ਇਹਨਾਂ ਦਾ ਜਿਸ ਜਿਸ ਇੰਸੀਡੈਂਟ ਜਾਂ ਜਿਸ ਜਿਸ ਵਾਰਦਾਤ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਹੈਗੀ, ਉਹਨੂੰ ਵੀ ਫਿਰ ਅੱਗੇ ਅ, ਅਗਰ ਹੁਣ ਤੱਕ ਇਹ ਫੜੇ ਨਹੀਂ ਗਏ ਸੀਗੇ ਤੇ ਇਹਨਾਂ ਨੂੰ ਅਰੈਸਟ ਕਰਕੇ ਪ੍ਰੋਪਰ ਇੱਕ ਲੌਜੀਕਲ ਐਂਡ ਤੱਕ ਅ, ਸਾਰੇ ਸਾਰੇ ਗਿਰੋਹ ਦੇ ਜੋ ਜੋ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ, ਉਹਨੂੰ ਅਸੀਂ ਲੌਜੀਕਲ ਐਂਡ ਤੱਕ ਲੈ ਕੇ ਆਏ।
ਮੈਡਮ, ਇਹ ਇਸ ਪਾਰੀ
ਕੋਈ ਗੈਂਗਸਟਰ ਲਿੰਕ ਹੈ, ਜੇਲ੍ਹ ਲਿੰਕ, ਗੈਂਗਸਟਰ ਲਿੰਕ ਹੈ ਕੋਈ ਜੇਲ੍ਹ ਦਾ ਲਿੰਕ ਹੋਵੇ?
ਅ, ਇਹਨਾਂ ਦਾ ਅ, ਜੋ ਸਾਬੀ ਹੈਗਾ, ਅ, ਉਹਨੇ ਸੋਨੂ ਖੱਤਰੀ ਨਾਮ ਕੇ ਅ, ਜੋ ਗੈਂਗਸਟਰ ਹੈਗਾ, ਉਹ ਵੀ ਬਾਹਰ ਹੀ ਹੈਗਾ, ਉਹਨੂੰ ਪੈਸੇ ਇਨੀਸ਼ੀਅਲੀ ਦਿੱਤੇ ਸੀਗੇ। ਸਾਡੀ ਵਾਰਦਾਤ ਦੇ ਨਾਲ ਉਹਦਾ ਲਿੰਕ ਅਸੀਂ ਅ, ਦੇਖ ਰਹੇ, ਕਿਉਂਕਿ ਉਹਦੇ ਹੀ ਸਾਰੇ ਘੁਰਗੇ ਲੱਗਦੇ, ਉਹਦੇ ਨਾਲ ਉਹਦਾ ਕਨੈਕਸ਼ਨ ਬਣਦਾ ਹੈਗਾ। ਤਾਂ ਸੋਨੂ ਖੱਤਰੀ ਦੀ ਗੈਂਗ ਹੈਗੀ, ਅ, ਇਸੀ ਏਰੀਆ ਦੇ ਵਿੱਚ, ਨਵਾਂ ਸ਼ਹਿਰ, ਅ, ਚਮਕੌਰ ਸਾਹਿਬ, ਇਹ ਸਾਡੇ ਇਸ ਏਰੀਆ ਦੇ ਵਿੱਚ ਐਕਟਿਵ ਸ਼ਾਇਦ ਰਹੇ ਹੈਗੇ।
ਮੈਡਮ, ਗੈਂਗ ਸੁਪਾਰੀ ਕਿਲਰ ਤਾਂ ਨਹੀਂ ਹੈ ਕੋਈ? ਇਨਵੈਸਟੀਗੇਟ ਸਾਹਮਣੇ ਆਈ ਹੋਈ ਗੱਲ?
ਨਹੀਂ ਨਹੀਂ ਜੀ, ਇਹ ਬਾ- ਇਹਨਾਂ ਨੇ ਅ, ਸੁਪਾਰੀ ਹੀ ਕਹਿ ਸਕਦੇ, ਉਹਨੇ ਪੈਸੇ ਦੇ ਕੇ ਹੀ ਕਰਾਇਆ। ਸਾਬੀ ਨੇ ਆਗੇ ਸੋਨੂ ਖੱਤਰੀ ਔਰ ਘੋਗਾ, ਜੋ ਮੈਂ ਤੁਹਾਨੂੰ ਦੋ ਦੱਸੇ, ਇਹਨਾਂ ਨੂੰ ਪੈਸੇ ਦੇ ਕੇ। ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੋ ਇੱਕ ਅਕਿਊਜ਼ਡ ਹੈਗਾ ਸਲੀਮ, ਉਹਦੀ ਵਾਈਫ ਦੇ ਖਾਤੇ ਦੇ ਵਿੱਚ ਵੀ ਪੈਸੇ ਆਏ ਹੈ। ਇੰਦਰਪ੍ਰੀਤ ਔਰ ਹਰਦੀਪ ਇਹ ਵੀ ਫਾਈਨੈਂਸ ਹੀ ਨਹੀਂ ਕਰਦੇ ਸੀਗੇ ਤੇ ਫਿਰੌਤੀ ਕ- ਲੈ ਕੇ ਹੀ ਇਹ ਅ, ਵਾਰਦਾਤ ਨੂੰ ਅੰਜਾਮ ਦੇਣ ਵਾਲਾ ਗੈਂਗ ਹੈਗਾ ਤੇ ਫਿਰੌਤੀ ਦੇ ਬੇਸਿਸ ਤੇ ਹੀ ਕਾ- ਫਿਰੌਤੀ ਐਜ਼ ਇਨ ਸੁਪਾਰੀ ਵਾਲਾ, ਅ, ਸੁਪਾਰੀ ਦੇ ਕੇ ਇਹ ਵਾ- ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀਗੇ ਤੇ ਚਾਰ ਇਹਨਾਂ ਨੇ ਫਾਇਰਿੰਗ ਕਬੂਲੀਆਂ ਨੇ।
ਹੁਣ ਜਸਪ੍ਰੀਤ ਠੀਕ ਹੈ ਜੀ? ਹਾਲਾਤ ਕਿਸ
ਹੁਣ ਉਹ ਠੀਕ ਹੈਗਾ। ਉਹਨੂੰ ਪੰਜ ਗਨ ਸ਼ਾਟ ਇੰਜਰੀ ਸੀਗੀਆਂ ਨੇ, ਹੁਣ ਆਊਟ ਆਫ ਡੇਂਜਰ ਹੈ ਔਰ ਦੁਰ- ਅ, ਉਹਦੀ I think ਜੇਰੇ ਇਲਾਜ ਹੈਗਾ।
ਕਿੰਨੇ ਦਿਨ ਦਾ ਰਿਮਾਂਡ ਹੈ?
ਅ, ਸਭ ਦਾ ਅਲੱਗ-ਅਲੱਗ ਹੈਗਾ। ਕੁਝ ਜੁਡੀਸ਼ੀਅਲ ਹੋ ਚੁੱਕੇ ਹੈ, ਜਿਨ੍ਹਾਂ ਦੀ ਅ, ਜਿੰਨਾ ਇਨਵੈਸਟੀਗੇਸ਼ਨ ਸਾਨੂੰ ਅ, ਅ, ਇਸ ਉਹ ਲੋੜ ਸੀ, ਉਹਨਾਂ ਨੇ ਦੱਸਤਾ ਹੈਗਾ, ਉਹਨਾਂ ਦਾ ਰੋਲ ਕਲੀਅਰ ਹੋ ਚੁੱਕਾ ਹੈ। ਜਿਨ੍ਹਾਂ ਦੇ ਕੋਲੋਂ ਹੁਣ ਅੱਗੇ ਔਰ ਸਾਨੂੰ ਲੱਗਦਾ ਕੁਝ ਔਰ ਵੀ ਵਾਰਦਾਤ ਹੈ ਜੋ ਇਹਨਾਂ ਨੇ ਕੀਤੀ ਹੈ, ਉਹਦਾ ਡਿਟੇਲਸ ਅਜੇ ਲੈਣੀ ਬਾਕੀ ਹੈ। ਤੇ ਅ, ਸਲੀਮ ਦਾ ਸਾਡੇ ਕੋਲ ਪੰਜ ਦਿਨ ਦਾ ਸੀਗਾ ਤੇ ਬਾਕੀ ਅੱਜ ਇਹਨਾਂ ਨੂੰ ਪੇਸ਼ ਕਰਕੇ ਪੁਲਿਸ ਪੁਲਿਸ ਰਿਮਾਂਡ ਦੇ ਲਈ ਅਪਲਾਈ ਕਰੇਗੀ।
Thank you.